ਖਡੂਰ ਸਾਹਿਬ ਜਿਮਨੀ ਚੋਣਾਂ 'ਚ 58% ਹੋਈ VOTING ਨੂੰ ਜਿੱਥੇ ਸਿਆਸੀ ਪੰਡਤ ਅਕਾਲੀ ਦਲ ਦੀ ਰਣਨੀਤੀ ਫੇਲ ਦੱਸ ਰਹੇ ਨੇ, ਉੱਥੇ ਹੀ ਸੱਤਾਧਾਰੀ ਧਿਰ ਨੇ ਇਸ ਨੂੰ ਕਾਂਗਰਸ ਦੇ ਮੂੰਹ ਤੇ ਚਪੇੜ ਦੱਸਿਆ ਹੈ।
ਵੱਡੀ ਪਾਰਟੀ ਨੇ ਨਾ ਹਿੱਸਾ ਲੈਣ ਦੇ ਕਾਰਨ ਫੇਰ ਵੀ ਲੋਕਾਂ ਨੇ 58% ਜਿਹੜੀ VOTING ਕੀਤੀ ਹੈ, ਮੈਂ ਸਮਝਦਾ ਕਿ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਹੈ ਕਾਂਗਰਸੀਆਂ ਦੇ, ਔਰ ਉਹਨਾਂ ਨੇ ਲੋਕਾਂ ਨੇ ਬਹੁਤ ਵੱਡਾ ਜਿਹੜਾ ਫਤਵਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਦਿੱਤਾ।
ਜਨਮੇਜਾ ਸਿੰਘ ਸੇਖੋਂ ਦੇ ਮੁਤਾਬਕ ਕਾਂਗਰਸ ਨੇ ਜਿਮਨੀ ਚੋਣਾਂ 'ਚ ਆਜ਼ਾਦ ਉਮੀਦਵਾਰਾਂ ਦੀ ਜੰਮ ਕੇ ਮਦਦ ਕੀਤੀ ਹੈ, ਪਰ ਫਿਰ ਵੀ ਅਕਾਲੀ ਦਲ ਭਾਰੀ ਵੋਟਾਂ ਨਾਲ ਜਿੱਤ ਹਾਸਲ ਕਰੇਗਾ।
ਨੌਜਵਾਨਾਂ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਹੁਣ NRIs ਨੂੰ ਵੀ ਭਰਮਾਉਣਾ ਸ਼ੁਰੂ ਕਰ ਦਿੱਤਾ ਹੈ। ਜਲੰਧਰ ਪਹੁੰਚੇ ਸੁਖਪਾਲ ਖਹਿਰਾ ਨੇ ਗੂਗਲ ਹੈਂਗਆਊਟ ਰਾਹੀਂ ਕੈਲੀਫੋਰਨੀਆ 'ਚ ਰਹਿੰਦੇ ਪ੍ਰਵਾਸੀ ਭਾਰਤੀਆਂ ਨਾਲ ਗੱਲਬਾਤ ਕੀਤੀ। ਸੁਖਪਾਲ ਖਹਿਰਾ ਨੇ ਜਿੱਥੇ ਲੋਕਾਂ ਨੂੰ ਆਮ ਆਦਮੀ ਪਾਰਟੀ ਨਾਲ ਜੁੜਨ ਲਈ ਅਪੀਲ ਕੀਤੀ, ਉੱਥੇ ਹੀ NRIs ਲੋਕਾਂ ਨੂੰ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਵੀ ਜਾਣੂ ਕਰਵਾਇਆ।
ਜ਼ਿਆਦਾ ਤਾਂ ਇਹੀ ਉੱਭਰ ਕੇ ਆ ਰਿਹਾ ਕਿ NRIs ਨੂੰ ਪੰਜਾਬ ਦੇ ਇਸ਼ੂਜ਼ ਉੱਤੇ ਬਹੁਤ ਜ਼ਿਆਦਾ ਚਿੰਤਾ ਵਾ। ਜਿਹੜੇ ਇਸ਼ੂਜ਼ ਮੈਂ ਆਊਟਲਾਈਨ ਕੀਤੇ, 10 ਬਰਨਿੰਗ ਇਸ਼ੂਜ਼, ਜਿੱਦਾਂ ਭ੍ਰਿਸ਼ਟਾਚਾਰ ਹੈ, ਕਿਸਾਨਾਂ ਦੀ ਆਤਮ ਹੱਤਿਆ ਹੈ, ਬੇਰੁਜ਼ਗਾਰੀ ਹੈ, ਪੁਲਿਸ ਦਾ ਜ਼ਬਰ ਹੈ, ਇਹ ਸਾਰੇ ਇਸ਼ੂਜ਼ ਦੇ ਉਹ ਵੀ ਉਨੇ ਹੀ ਕੰਸਰਨ ਨੇ। NRIs ਦਾ ਅਗਰ ਮੈਂ ਕਹਿੰਦਾ ਕਿ ਮੇਰਾ ਇਹ ਮੰਨਣਾ ਵਾ ਕਿ ਆਮ ਆਦਮੀ ਪਾਰਟੀ ਨਾਲ 95% NRIs ਦੀ ਸਪੋਰਟ ਹੈ ਔਰ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਉਹਨਾਂ ਨੇ ਬਹੁਤ ਵੱਡੇ ਤਾਦਾਦ ਵਿੱਚ NRIs ਨੇ ਆਉਣਾ ਵੀ ਆ ਔਰ ਉੱਥੋਂ ਸਾਡੀ ਇਮਦਾਦ ਵੀ ਕਰਨੀ ਆ। ਇਸ ਕਰਕੇ Google Hangouts are a very innovative idea and ਬਹੁਤ ਇਫੈਕਟਿਵ ਕੰਮ ਸਾਡੀ ਪਾਰਟੀ ਦਾ ਹੋ ਰਿਹਾ।
ਸੁਖਪਾਲ ਖਹਿਰਾ ਮੁਤਾਬਕ 2017 ਦੀਆਂ ਵਿਧਾਨ ਸਭਾ ਚੋਣਾਂ ਵਿੱਚ NRIs ਦੀ ਖਾਸ ਭੂਮਿਕਾ ਰਹੇਗੀ ਅਤੇ ਜੇਕਰ ਕੋਸ਼ਿਸ਼ ਕੀਤੀ ਜਾਵੇ ਤਾਂ ਇਸ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਮਿਲ ਸਕਦਾ ਹੈ। ਮੁਕਤਸਰ ਵਿੱਚ ਨਿੱਜੀ ਝਗੜੇ ਦੇ ਚੱਲਦਿਆਂ ਪੁੱਤ ਨੇ ਆਪਣੇ ਹੀ ਪਿਤਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਮ੍ਰਿਤਕ ਦੀ ਪਛਾਣ ਮਾਸਟਰ ਮੋਹਨ ਲਾਲ ਵਜੋਂ ਹੋਈ ਹੈ, ਜੋ ਕਿ ਗਊਸ਼ਾਲਾ ਵਿੱਚ ਸੇਵਾਦਾਰ ਦਾ ਕੰਮ ਕਰਦਾ ਸੀ। ਜਾਣਕਾਰੀ ਮੁਤਾਬਕ ਪਿਓ ਪੁੱਤ ਵਿੱਚ ਕੁਝ ਸਮੇਂ ਤੋਂ ਝਗੜਾ ਚੱਲ ਰਿਹਾ ਸੀ, ਜਿਸ ਤੋਂ ਪਰੇਸ਼ਾਨ ਹੋ ਕੇ ਪੁੱਤ ਨੇ 12 ਬੋਰ ਲਾਇਸੈਂਸੀ ਬੰਦੂਕ ਨਾਲ ਆਪਣੇ ਹੀ ਖੂਨ ਦੇ ਰਿਸ਼ਤੇ ਨੂੰ ਖਤਮ ਕਰ ਦਿੱਤਾ। ਪੁਲਿਸ ਨੇ ਆਰੋਪੀ ਨੂੰ ਦੋਵੇਂ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ, ਜਿਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ।
ਐਤਵਾਰ ਦਾ ਦਿਨ ਹਾਦਸਿਆਂ ਭਰਿਆ ਸਾਬਤ ਹੋਇਆ। ਪੰਜਾਬ 'ਚ ਹੋਏ 4 ਵੱਖ-ਵੱਖ ਸੜਕੀ ਹਾਦਸਿਆਂ 'ਚ 3 ਲੋਕਾਂ ਦੀ ਜਾਨ ਚਲੀ ਗਈ ਤੇ 6 ਲੋਕ ਗੰਭੀਰ ਜ਼ਖਮੀ ਹੋਏ। ਬਟਾਲਾ 'ਚ ਵਾਪਰੇ ਹਾਦਸੇ 'ਚ ਇੱਕ ਤੇਜ਼ ਰਫ਼ਤਾਰ ਕਾਰ ਨੇ ਪੈਦਲ ਜਾ ਰਹੇ ਦੋ ਨੌਜਵਾਨਾਂ ਨੂੰ ਦਰੜ ਦਿੱਤਾ, ਜਿਸ ਨਾਲ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਦੋਵੇਂ ਨੌਜਵਾਨ ਆਪਣੇ ਕੰਮ ਤੋਂ ਵਾਪਸ ਆ ਰਹੇ ਸਨ। ਦੂਸਰਾ ਹਾਦਸਾ ਜੈਤੋ ਨਜ਼ਦੀਕ ਗੁਰੂ ਕੀ ਢਾਬ ਵਿਖੇ ਵਾਪਰਿਆ, ਜਿਸ ਵਿੱਚ ਟਰੈਕਟਰ ਟਰਾਲੀ ਅਤੇ ਟਾਟਾ ਸਫਾਰੀ ਦੀ ਟੱਕਰ ਹੋ ਗਈ। ਹਾਦਸੇ 'ਚ 5 ਲੋਕ ਜ਼ਖਮੀ ਹੋਏ ਨੇ। ਇਸ ਤੋਂ ਇਲਾਵਾ ਜਲੰਧਰ 'ਚ ਵੀ 2 ਸੜਕ ਹਾਦਸੇ ਵਾਪਰੇ, ਜਿਨ੍ਹਾਂ 'ਚੋਂ ਇੱਕ ਦੀ ਮੌਤ ਅਤੇ ਇੱਕ ਵਿਅਕਤੀ ਜ਼ਖਮੀ ਹੋਇਆ। ਸ਼ੁਰੂਆਤੀ ਜਾਂਚ ਵਿੱਚ ਸਾਰੇ ਹਾਦਸੇ ਤੇਜ਼ ਰਫ਼ਤਾਰ ਅਤੇ ਅਣਗਹਿਲੀ ਕਾਰਨ ਵਾਪਰੇ ਲੱਗ ਰਹੇ ਨੇ। ਫਿਲਹਾਲ ਇਹਨਾਂ ਹਾਦਸਿਆਂ ਦੀ ਪੁਲਿਸ ਜਾਂਚ ਕਰ ਰਹੀ ਹੈ।
ਲੁਧਿਆਣਾ ਦੇ ਸਮਰਾਲਾ ਚੌਂਕ 'ਚ ਕੱਪੜਿਆਂ ਦੀ ਇੱਕ ਫੈਕਟਰੀ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ। ਪੁਨੀਤ ਨੈਟਵੇਅਰ ਫੈਕਟਰੀ 'ਚ ਲੱਗੀ ਇਸ ਅੱਗ ਦਾ ਕਾਰਨ ਬਿਜਲੀ ਦਾ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਪਹਿਲਾਂ ਫੈਕਟਰੀ ਦੀਆਂ ਕੰਧਾਂ ਨੂੰ ਜੀਸੀਬੀ ਮਸ਼ੀਨ ਨਾਲ ਤੋੜਿਆ ਗਿਆ ਅਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਬੜੀ ਮੁਸ਼ਕਲ ਨਾਲ ਇਸ ਅੱਗ ਤੇ ਕਾਬੂ ਪਾਇਆ।
ਮੋਸਟ ਪ੍ਰੋਬਬਲੀ ਸ਼ਾਰਟ ਸਰਕਟ ਨਾਲ ਹੋਇਆ।
ਕਿੰਨੇ ਵਜੇ ਦਾ ਵਾਕਿਆ ਹੈ?
ਹਾਲੇ ਕੁਝ ਨਹੀਂ ਕਹਿ ਸਕਦਾ ਮੈਂ।
ਗੱਡੀਆਂ ਟਾਈਮ ਤੇ ਆ ਗਈਆਂ ਸੀ?
ਥੋੜੀ ਲੇਟ ਹੀ ਆਈ ਆ।
ਦੱਸ ਦਈਏ ਕਿ ਅੱਗ ਇੰਨੀ ਭਿਆਨਕ ਸੀ ਕਿ ਇਸ ਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ 40 ਗੱਡੀਆਂ ਦਾ ਇਸਤੇਮਾਲ ਕਰਨਾ ਪਿਆ।